ਵਰਤਨ ਸਿੰਘ ਪੰਦੇੜ ਦੋਵਾਂ ਫੋਰਮਾਂ ਵੱਲੋਂ 30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ ਮੈਂ ਸਰਵਣ ਸਿੰਘ ਪੰਦੇੜ ਦੋਵਾਂ ਫੋਰਮਾਂ ਵੱਲੋਂ 30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ ਜਿਵੇਂ ਤੁਹਾਨੂੰ ਪਤਾ रेल आवाजाई सड़क की आवाजाई और पूरी तरह दुकानदारी और शटर डाउन ਰਹੂਗਾ ਸਰਕਾਰੀ ਤੇ ਗੈਰ ਸਰਕਾਰੀ ਦਫਤਰ ਬੰਦ ਰਹਿਣਗੇ আর ਕੋਈ ਵੀ ਨਿੱਜੀ ਵਾਹਨ ਵੀ ਕੋ ਸੜਕਾਂ ਤੇ ਨਹੀਂ ਹੋਊਗਾ ਸવાય ਐਮਰਜੈਂਸੀ ਤੋਂ ਜਿੰਨੇ પેટ્રોલ ਪੰਪ ਨੇ ਗੈਸ এজেন্সি ਨੇ ਇਹ ਤੋਂ ਕਹਾ ਜਿਹੜੀਆਂ ਸਬਜ਼ੀਆਂ ਮੰਡੀਆਂ ਉਹ ਵੀ ਨਹੀਂ ਖੁੱਲਣਗੀਆਂ ਅਸ ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ ਸ਼ਾਮ ਨੂੰ ਲੈ ਜਾਣੀ ਆ ਜਾਂ 29 ਨੂੰ ਪ੍ਰੋਗਰਾਮ ਕਰ ਲੈਣਾ ਇਸ ਤਰ੍ਹਾਂ ਕਿ ਨਾ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ ਕਿਉਂਕਿ ਸਰਦੀ ਹੈਗੀ ਆ ਐਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ 29 ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ ਮੈਡੀਕਲ ਸੇਵਾ ਹੋਵੇ ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ ਇਹ ਤੋਂ ਘਾ ਏਅਰਪੋਰਟ ਵਾਲੀ ਸੇਵਾ ਦੂਸਰੀ ਹੈਗਾ ਵਾਪੀ ਕੋਈ ਵਿਆਹ ਸ਼ਾਦੀ ਲਾੜਾ ਲਾੜੀ ਹੈਗਾ ਹਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ ਉਸ ਵੇਖ ਕੇ ਤੋਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਸੀ ਬਹਾਲ ਰੱਖਾਂਗੇ ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ ਲਗਭਗ 2-300 ਥਾਵਾਂ ਤੇ ਬੰਦ ਮਿਲੂਗਾ आम जनता ਨੂੰ ਪੀਲਾ ਕਰੋਨਾ ਨਿਕਲੋ ਠੀਕ ਹੈ ਜੀ ਥਾ ਥਾ ਤੇ ਬੰਦ ਹੋਣੇ ਆ ਅੰਮ੍ਰਿਤਸਰ ਦੇ ਵਿੱਚ ਹੀ ਲਗਭਗ 40 ਥਾਮਾਂ ਤੇ ਤਿੰਨ ਥਾਮਾਂ ਤੇ ਰੇਲ ਹੋਊਗੀ ਔਰ 30 ਥਾਮਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ 골ਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਗਾ ਵੱਡਾ ਕੱਟ ਕਰਕੇ ਤੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ तमाम 23 ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ ਨਾ ਰਲੇ ਹਰ ਇਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ ਪਿੰਡਾਂ ਨੂੰ ਛੱਡ ਦਿਓ ਧਾਰਮਿਕ ਸੰਗਤਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ ਜਿੰਨੇ ਗਾਇਕ ਨੇ ਪੰਜਾਬੀ ਦੇ ਜਿੰਨੇ ਪੱਤਰਕਾਰ ਪਾਈਚਾਰਾ ਵਾ ਔਰ ਹੋਰ ਸਿਵਲ ਸੋਸਾਇਟੀ ਨੂੰ ਸਹਿਯੋਗ ਦੀ ਮੰਗ ਕਰਦੇ ਆ ਇਹ ਤੀ ਦਾ ਪੂਰਾ ਮੁਕਵਲ ਜਿਹੜਾ ਵਾ ਜਾਂ ਅਸੀਂ ਸਫਲਤਾ ਨਾ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕੇਆਂ ਨੂੰ ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ ਛੋਟੀ ਦੁਕਾਨਦਾਰੀ ਨੂੰ ਮਜ਼ਦੂਰਾਂ ਦੇ ਕਿੱਤੇ ਨੂੰ ਇਤੋਂਗਾ ਮਲਾਜ਼ਮਾਂ ਨੂੰ ਪਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਧ ਕਿਸਾਨਾਂ ਦੇ ਮਜ਼ਦੂਰਾਂ ਨੂੰ ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ ਤੀ ਦਾ ਪੰਜਾਬ ਕਾਮਯਾਬ ਕਰਕੇ ਪਰ ਮੰਗਾਂ ਚ ਵੀ ਜਿੱਤ ਹਾਸਲ ਕਰਾਂਗੇ ਸੋ ਇਸ ਕਰਕੇ ਅਪੀਲ ਆ ਕਿ ਕੀ ਦੇ ਬੰਦ ਨੂੰ ਕਾਮਯਾਬ ਕਰ